ਦੀਪਕ ਜੀ, ਬਹੁਤ ਸਵਾਗਤ ਹੈ ਤੁਹਾਡਾ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵਿਜੇ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਦੀਪਕ ਜੀ, ਮਾਨ ਸਰਕਾਰ ਨੇ ਇੱਕ ਇਵੈਂਟ ਕੀਤਾ, ਇਵੈਂਟ ਬੜਾ ਮਜ਼ੇਦਾਰ ਰਿਹਾ ਤੇ ਬਿੱਲ ਆਇਆ 2 ਕਰੋੜ ਰੁਪਏ। ਕਿਹੜਾ ਇਵੈਂਟ ਸੀ ਜੀ ਇਹ?
ਜੇ ਸਰਕਾਰ ਇਵੈਂਟ ਮੈਨੇਜਮੈਂਟ ਕੰਪਨੀ ਚਲਾਊਗੀ, ਫਿਰ ਇਹੋ ਜਿਹੇ ਬਿੱਲ ਆਉਣਗੇ ਜੀ। ਔਰ ਆਪਾਂ ਕਿੰਨੀ ਵਾਰ ਗੱਲ ਕਰ ਚੁੱਕੇ ਹਾਂ ਗੱਲ ਕਿ ਇਹ ਇਵੈਂਟ ਮੈਨੇਜਮੈਂਟ ਕੰਪਨੀ ਵਾਂਗ ਚੱਲ ਰਹੀ ਹੈ ਸਰਕਾਰ, ਔਰ ਹਰ ਪ੍ਰੋਗਰਾਮ ਨੂੰ ਇਹ ਇਸ ਨੂੰ ਧਿਆਨ 'ਚ ਰੱਖ ਕੇ ਉਹ ਲਿਖਦੇ ਨੇ ਕਿ ਇਹਦੇ ਹਵਾਲੇ ਨਾਲ ਕਿਹੜੀਆਂ ਕੰਪਨੀਆਂ ਨੂੰ ਫਾਇਦਾ ਦੇਣਾ ਤੇ ਉਹ ਕੰਪਨੀਆਂ ਅਗਾਂਹ ਕਿਹਨੂੰ ਫਾਇਦਾ ਦੇਣਗੀਆਂ, ਇਹ ਸਵਾਲ ਹੈ। ਬਿਲਕੁਲ ਜੀ, ਇਵੈਂਟ ਮਜ਼ੇਦਾਰ ਰਿਹਾ ਤੇ ਉਹਦਾ ਬਿੱਲ ਵੀ ਮਜ਼ੇਦਾਰ ਇਵੈਂਟ ਦੇ ਤੌਰ ਦੇ ਉੱਤੇ ਆਇਆ। ਇਹ ਜਲੰਧਰ ਨਗਰ ਨਿਗਮ ਦੇ ਵਿੱਚ ਅੱਜ ਜਦੋਂ ਬੈਠਕ ਹੋਈ ਤੇ ਉਸ ਬੈਠਕ ਦੇ ਵਿੱਚ ਇੱਕ 99 ਨੰਬਰ ਮਤੇ ਦੇ ਹਵਾਲੇ ਨਾਲ ਬਿੱਲ ਆਇਆ ਪਾਸ ਹੋਣ ਲਈ।
ਹੂੰ ਹੂੰ
ਮੌਕਾ ਸੀਗਾ ਜੀ ਕਿ ਅਰਵਿੰਦ ਕੇਜਰੀਵਾਲ ਜੀ ਮੁੱਖ ਮਹਿਮਾਨ ਬਣ ਕੇ ਜਲੰਧਰ ਆਏ ਸੀ, ਨਾਲ ਮੁੱਖ ਮੰਤਰੀ ਭਗਵੰਤ ਮਾਨ ਸੀ। 77 ਕਰੋੜ ਰੁਪਏ ਦਾ ਕੋਈ ਪ੍ਰੋਜੈਕਟ ਦਾ ਨੀਂਹ ਪੱਥਰ ਰੱਖਣ ਆਏ ਸੀ, ਕਹਿੰਦੇ ਜੀ ਕੋਈ ਪਾਰਕ ਪੂਰਕ ਬਣਨਾ ਸੀ ਜੀ।
ਹੂੰ ਹੂੰ
ਇਹ 11 ਜੂਨ ਨੂੰ ਜਲੰਧਰ ਦੇ ਵਿੱਚ ਹੈ ਨਾ ਬਲਟਨ ਪਾਰਕ, ਪਤਾ ਨਹੀਂ ਕੀ ਸਪੋਰਟਸ ਹੱਬ, ਇਸ ਨਾਂ ਦੇ ਉੱਤੇ ਕੋਈ ਨੀਂਹ ਪੱਥਰ ਰੱਖਣਾ ਸੀ।
ਹੂੰ ਹੂੰ
ਹੁਣ ਇਸ ਨੀਂਹ ਪੱਥਰ ਦੇ 70 ਕਰੋੜ ਦੇ ਪ੍ਰੋਜੈਕਟ ਦਾ ਬਿੱਲ, ਮਤਲਬ ਨੀਂਹ ਪੱਥਰ ਰੱਖਣ ਦੇ ਪ੍ਰੋਗਰਾਮ ਦਾ ਬਿੱਲ 1.75 ਕਰੋੜ ਹੈ ਜੀ। ਤੇ ਉੱਥੇ ਐਮਸੀਆਂ ਨੇ ਰੌਲਾ ਪਾ ਲਿਆ। ਹੁਣ ਇਹ 1.75 ਕਰੋੜ ਦੇ ਜਦੋਂ ਹਿਸਾਬ ਕਿਤਾਬ ਦੇਖੇ ਜਾ ਰਹੇ ਸੀ ਤਾਂ ਮੈਂ ਦੇਖਿਆ 16 ਲੱਖ ਦੀ ਰੋਟੀ ਖਾ ਗਏ।
ਅੱਛਾ ਜੀ।
ਮਤਲਬ ਜਿਹੜਾ ਬੰਦਾ ਵੈਗਨਾਰ 'ਚ ਚੱਲਦਾ ਸੀ, ਘਰੋਂ ਕਹਿੰਦਾ ਮੈਂ ਰੋਟੀ ਵਾਲਾ ਡੱਬਾ ਨਾਲ ਲੈ ਕੇ ਆਉਣਾ ਹੈ ਨਾ, ਉਹ ਬੰਦਾ 16-16 ਲੱਖ ਦੀਆਂ ਰੋਟੀਆਂ ਦਾ ਬਿੱਲ ਬਣ ਜਾਵੇ ਉਹਦਾ ਉਦਘਾਟਨੀ ਪੱਥਰ ਤੇ ਹੀ। ਤੇ ਸਾਹਿਬ ਮਤਲਬ ਉਹ ਵੀ ਨੀਂਹ ਪੱਥਰ ਰੱਖਣ ਵਾਲੇ ਸਮੇਂ, ਜੇ ਉਦਘਾਟਨ ਨਹੀਂ ਸੋ ਅਜੇ ਤਾਂ ਨੀਂਹ ਪੱਥਰ ਹੈ।
ਜੀ।
ਸੋ ਇਹ ਸਵਾਲ ਹੈ। ਪਰ ਮੈਨੂੰ ਯਾਦ ਹੈ ਜਦੋਂ ਸਰਕਾਰ ਬਣੀ ਸੀ ਤੇ ਚੋਣਾਂ ਦੇ ਨਤੀਜੇ ਆ ਗਏ ਸੀ, ਅਜੇ ਸਰਕਾਰ ਨੇ ਸਹੁੰ ਨਹੀਂ ਚੱਕੀ ਸੀ, ਮੁੱਖ ਮੰਤਰੀ ਨੇ ਸਹੁੰ ਨਹੀਂ ਚੱਕੀ ਸੀ, ਉਸ ਤੋਂ ਪਹਿਲਾਂ ਹੀ ਇੱਕ ਇਵੈਂਟ ਕੀਤਾ ਸੀ ਇਹਨਾਂ ਨੇ ਅੰਮ੍ਰਿਤਸਰ ਦੇ ਵਿੱਚ ਤੇ ਉਹਦੇ ਬਿੱਲ ਬਣ ਗਏ ਸੀ ਐਂ, ਢੋਲ ਵਾਲੇ ਦਾ ਇੰਨਾ, ਦੋ ਕਮਰਿਆਂ ਦੀ ਰੋਟੀ ਦਾ ਇੰਨਾ, ਬੱਸਾਂ ਵਾਲੇ ਦਾ ਇੰਨਾ, ਤੇ ਉਹ ਤੋਂ ਬਾਅਦ ਤਾਂ ਫਿਰ ਚਲੋ ਚੱਲ ਹੈ। ਆਪਾਂ ਕਿੰਨੇ ਹੀ ਪ੍ਰੋਗਰਾਮਾਂ ਦੇ ਹਵਾਲੇ ਨਾਲ ਗੱਲ ਕਰ ਚੁੱਕੇ ਹਰ ਵਾਰ ਕਿ ਇਵੈਂਟ ਮੈਨੇਜਮੈਂਟ ਹੈ। ਸੋ ਹੁਣ ਇਹਦੇ ਵਿੱਚ ਵੀ ਇਹ ਮੁੱਦਾ ਖੜਾ ਹੋ ਗਿਆ।
ਜੀ।
ਹੁਣ ਉੱਥੇ ਬਾਕੀ ਮੈਂਬਰਾਂ ਨੇ ਰੌਲਾ ਪਾਇਆ ਕਿ ਕੀ ਹੈ ਜੀ, ਉਹ ਕਹਿੰਦੇ ਨਹੀਂ ਜੀ, ਇਹ ਤਾਂ ਬੜਾ ਵਾਜਬ ਬਿੱਲ ਹੈ ਜੀ, ਦੋ ਲੀਡਰ ਆਏ ਸੀ ਤੇ ਸਰਕਾਰੀ ਫੰਕਸ਼ਨ ਸੀ ਜੀ, ਇਸ ਲਈ ਉਹਦੇ ਵਿੱਚ ਸਿੰਗਰ ਨੂੰ ਵੀ 8 ਲੱਖ ਦਿੱਤਾ ਹੈ ਜੀ, ਆਪਾਂ 2 ਲੱਖ ਦਾ ਤਾਂ BSNL ਦਾ ਜੀ ਇੰਟਰਨੈਟ ਦਾ ਬਿੱਲ ਹੈ ਜੀ, ਹੈਂ ਫਿਰ ਜੀ ਹੈ ਨਾ ਕਨੈਕਸ਼ਨ ਲਿਆ ਸੀ ਲਾਈਵ ਕਰਨ ਦਾ BSNL ਤੋਂ, ਉਹ 2 ਲੱਖ ਦਾ ਬਿੱਲ ਉਹ ਹੈ ਜੀ, ਇੰਟਰਨੈਟ ਦਾ ਬਿੱਲ ਹੈ ਜੀ 3500 ਰੁਪਈਆ ਜੀ, ਸਿੰਗਰ ਦਾ ਖਰਚਾ ਜੀ 16 ਲੱਖ ਖਾਣ ਦਾ ਜੀ।
ਹੂੰ
ਟੋਟਲ ਇਹ ਬਿੱਲ ਇਹਨਾਂ ਨੇ ਜੀ 1.75 ਕਰੋੜ ਦਾ ਬਿੱਲ ਬਣਾਇਆ, ਜਿਹੜੀ ਅਦਾਇਗੀ ਮਿਲਯੋਗ ਰਕਮ ਮਤਲਬ ਜੋ ਤੈਅ ਕੀਤੀ ਹੈ ਉਹ ਇਹ ਬਣੀ ਹੈ ਜੀ।
ਹੂੰ ਹੂੰ
ਹੁਣ ਇੱਥੋਂ ਹੀ ਅੰਦਾਜ਼ਾ ਲਾ ਲਓ ਫਿਰ ਮਤਲਬ ਕਿ ਇਹ ਸਥਿਤੀ ਕੀ ਹੈ। ਸੋ ਇਹਦੇ ਵਿੱਚ ਵੀ ਹੁਣ ਜਿਹੜਾ ਅਸਲੀ ਸਵਾਲ ਮੈਨੂੰ ਲੱਗਦਾ ਅਜਿਹਾ ਹੀ ਬਾਤ 350 ਸਾਲਾ ਸ਼ਹੀਦੀ, ਜਿਹੜਾ ਸ਼੍ਰੀ ਗੁਰੂ ਤੇਗ ਬਹਾਦਰ ਦਾ ਸ਼ਹੀਦੀ ਪੁਰਬ ਮਨਾ ਰਹੇ ਨੇ, ਉਹਨੂੰ ਲੈ ਕੇ ਵੀ ਆ ਜਾਣੀ ਆ।
ਜੀ।
ਹਾਂ।
ਉੱਥੇ ਵੀ ਕੁਝ ਅਜਿਹੀ ਚੁਣੌਤੀ ਇਹਨਾਂ ਲਈ ਖੜੀ ਹੋ ਜਾਣੀ, ਕਿਉਂਕਿ ਉੱਥੇ ਟੈਂਟ ਸਿਟੀ ਬਣ ਰਿਹਾ ਜੀ, ਉੱਥੇ ਸਟੇਜਾਂ ਲੱਗ ਰਹੀਆਂ ਜੀ, ਹੈ ਨਾ, ਵੱਖ-ਵੱਖ ਥਾਵਾਂ ਤੋਂ ਜੀ ਇਵੈਂਟ ਕਰਨ ਦੇ ਲਈ ਜੀ ਲਾਈਟ ਐਂਡ ਸਾਊਂਡ ਪ੍ਰੋਗਰਾਮ ਨੇ, ਉਹਦੇ ਤੇ ਵੀ ਕਿਤੇ ਸਵਾਲ ਨਾ ਖੜੇ ਹੋ ਜਾਣ, ਕਿਉਂਕਿ ਜ਼ਿਆਦਾਤਰ ਸਾਰਾ ਕੰਮ ਕਾਰ ਚਾਹੇ ਉੱਥੇ ਇਹ ਮਤਲਬ ਕਿ ਸਰਕਾਰਾਂ ਦੀ ਜ਼ਿੰਮੇਵਾਰੀ ਹੁੰਦੀ ਹੈ ਕਿ ਤੁਸੀਂ ਸਟਰਕਚਰ ਤਿਆਰ ਕਰਕੇ ਦਿਓ, ਤੁਸੀਂ ਇਸ ਸ਼ਤਾਬਦੀਆਂ ਦੇ ਮੌਕੇ ਆਪਣੀ ਜ਼ਿੰਮੇਵਾਰੀ ਨਿਭਾਓ, ਪ੍ਰਸ਼ਾਸਨਿਕ ਜ਼ਿੰਮੇਵਾਰੀ ਹੈ ਤੁਹਾਡੀ, ਸਿਹਤ ਵਾਲੀ ਜ਼ਿੰਮੇਵਾਰੀ ਹੈ, ਤੁਸੀਂ ਸੜਕ ਵਾਲੀ ਜ਼ਿੰਮੇਵਾਰੀ ਹੈ, ਉਹ ਰੋਲ ਨਿਭਾਉਣਾ ਤੁਹਾਡੀ, ਪ੍ਰਬੰਧ ਕਰਨਾ ਤੁਹਾਡੀ ਜ਼ਿੰਮੇਵਾਰੀ ਹੈ।
ਜੀ।
ਪਰ ਜੇ ਤੁਸੀਂ ਪੈਰਲਲ ਪ੍ਰੋਗਰਾਮ ਚਲਾ ਰਹੇ ਹੋ ਧਾਰਮਿਕ ਸੰਸਥਾ ਦੇ ਬਰਾਬਰ ਤੇ ਟਕਰਾਅ 'ਚ ਵੀ ਜਾ ਰਹੇ ਹੋ, ਤੇ ਫਿਰ ਲੋਕ ਸ਼ੰਕੇ ਸ਼ੋਭੇ ਵੀ ਕਰਨ ਲੱਗ ਪਏ ਜੀ, ਅਜੇ ਤਾਂ ਇਵੈਂਟ ਹੋਇਆ ਨਹੀਂ, ਅਜੇ ਤਾਂ ਸ਼ੁਰੂਆਤਾਂ ਨੇ।
ਹੂੰ।
ਤੇ ਉਹ ਕਹਿੰਦੇ ਜੀ ਜਿਹੜਾ ਸੈਸ਼ਨ ਹੋ ਰਿਹਾ ਉਹਦੇ ਲਈ ਵੀ ਲੱਖਾਂ ਦੀ ਟੈਂਡਰ ਦਿੱਤੇ ਨੇ ਕੰਪਨੀਆਂ ਨੂੰ ਜੀ, ਉਹ ਕੰਪਨੀਆਂ ਬਾਹਰੀ ਨੇ ਸਾਰੀਆਂ, ਕਿ ਉੱਥੇ ਟੈਂਟ ਬਣ ਰਿਹਾ ਜੀ, ਉੱਥੇ ਕੁਰਸੀਆਂ ਮੇਜ਼ ਬਣ ਰਹੇ ਜੀ, ਉਹ ਸਾਰੇ ਬਾਅਦ ਚੋਂ ਕੀ ਕਰਨੇ ਜੀ, ਇੱਕ ਦਿਨ ਦੇ ਲਈ, ਮਤਲਬ ਇੱਕ ਦਿਨ ਵੀ ਕੁਝ ਘੰਟਿਆਂ ਲਈ।
ਹੂੰ। ਜੀ।
ਸੋ ਇਸ ਲਈ ਉਹ ਸਾਰੇ ਸਵਾਲ ਖੜੇ ਹੋ ਗਏ ਨੇ। ਪਰ ਆਹ ਮਜ਼ੇਦਾਰ ਇਵੈਂਟ ਦੇ ਬਿੱਲ ਨੇ ਸ਼ੰਕੇ ਸ਼ੱਬੇ ਹੋਰ ਵਧਾ ਦਿੱਤੇ ਆ। ਪਰ ਸਰਕਾਰ ਤਾਂ ਵਿਜੇ ਜੀ ਪੰਜਾਬ ਦੇ ਵਿੱਚ ਪਿਛਲੇ 18-19 ਦਿਨਾਂ 'ਚ, ਅੱਜ ਸਾਡੇ 19 ਤਰੀਕ ਹੈ ਨਵੰਬਰ ਮਹੀਨੇ ਦੀ, ਇਹਨਾਂ 19 ਦਿਨਾਂ ਦੇ ਵਿੱਚ 2 ਦਰਜਨ ਤੋਂ ਵੱਧ ਘਟਨਾਵਾਂ ਅਜਿਹੀਆਂ ਨੇ ਜਿਹੜੀਆਂ ਹਰ ਰੋਜ਼ 1 ਤੋਂ 2 ਘਟਨਾਵਾਂ ਆਉਂਦੀਆਂ ਨੇ, ਕਿਤੇ ਗੋਲੀ ਚੱਲਣ ਦੀਆਂ, ਕਿਤੇ ਲੁੱਟ ਖੋਹ ਦੀਆਂ, ਹੈ ਕਿਤੇ ਗੈਂਗਸਟਰਵਾਦ ਦੀਆਂ, ਹੈ ਨਾ, ਕਿਤੇ ਮੌਤ ਦੀਆਂ, ਤੇ ਉਹ ਸਾਰਾ ਕੁਝ ਇਸ ਅਮਨ ਕਾਨੂੰਨ ਦੇ ਹਵਾਲੇ ਨਾਲ ਜੁੜਿਆ।
ਹੂੰ।
ਸਰਕਾਰ ਤਾਂ ਉਹਦੇ ਤੇ ਮੂੰਹ ਨਹੀਂ ਖੋਲਦੀ, ਸਰਕਾਰ ਤਾਂ ਉਸ ਮਸਲੇ ਤੇ ਚੁੱਪ ਹੈ।
ਹੂੰ।
ਸੋ ਮਤਲਬ ਦੂਸਰੇ ਪਾਸੇ ਵਿਰੋਧੀ ਧਿਰਾਂ ਨਾਲ ਸਵਾਲ ਕਰਨ ਜੋਗੀਆਂ ਨੇ। ਸੋ ਇਸ ਲਈ ਇਹਨਾਂ ਤੋਂ ਸਵਾਲ ਕਰਨ ਦਾ ਕੋਈ ਫਾਇਦਾ ਨਹੀਂ, ਪਰ ਇਹ ਪਹਿਲੂ ਬਹੁਤ ਗੰਭੀਰ ਹੈ, ਆਰਥਿਕ ਤੌਰ ਤੇ ਵੀ, ਅਮਨ ਕਾਨੂੰਨ ਦੀ ਸਥਿਤੀ ਦੇ ਤੌਰ ਤੇ ਵੀ।
ਜੀ।
ਸਰਕਾਰ ਸਿਰਫ ਇਵੈਂਟ ਮੈਨੇਜਮੈਂਟ ਕੰਪਨੀ ਵਾਂਗ ਕੰਮ ਕਰ ਰਹੀ ਹੈ, ਸਰਕਾਰ ਵਾਂਗ ਨਹੀਂ।
ਹੂੰ। ਦੀਪਕ ਜੀ, ਅਸੀਂ ਜਦੋਂ ਕੱਲ੍ਹ ਦਾ ਸੈਗਮੈਂਟ ਕਰ ਰਹੇ ਸੀ ਉਦੋਂ ਇਸ ਖਬਰ ਬਾਰੇ ਅਸੀਂ ਗੱਲ ਕੀਤੀ ਸੀ ਕਿ ਲਾਰੈਂਸ ਬਿਸ਼ਨੋਈ ਦੇ ਭਰਾ ਅਨਮੋਲ ਬਿਸ਼ਨੋਈ ਨੂੰ ਇੱਕ ਜਹਾਜ਼ ਦੇ ਵਿੱਚ ਸਵਾਰ ਕਰਕੇ, ਜਿਹਦੇ ਵਿੱਚ ਕਿ ਹੋਰ ਵੀ ਕਈ ਵਿਅਕਤੀਆਂ ਨੂੰ ਅਮਰੀਕਾ ਤੋਂ ਡੀਪੋਰਟ ਕੀਤਾ ਜਾ ਰਿਹਾ, 200 ਜਣੇ ਉਸ ਜਹਾਜ਼ ਦੇ ਵਿੱਚ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਅਨਮੋਲ ਬਿਸ਼ਨੋਈ ਸੀ। ਅੱਜ ਉਹ ਜਹਾਜ਼ ਤੁਸੀਂ ਦੱਸਿਆ ਸੀ ਵੀ ਭਾਰਤ ਦੇ ਸਮੇਂ ਮੁਤਾਬਕ ਸ਼ਾਮੀ ਦਿੱਲੀ ਪਹੁੰਚਣਾ ਸੀ। ਸੋ NIA ਨੇ, ਜਿਹੜੀ ਇਨਵੈਸਟੀਗੇਟਿਵ ਏਜੰਸੀ ਆ, ਉਸਨੇ ਅਨਮੋਲ ਬਿਸ਼ਨੋਈ ਨੂੰ ਉੱਥੇ ਆਉਂਦੇ ਹੀ ਧਰ ਲਿਆ ਜੀ।
ਬਿਲਕੁਲ ਜੀ, ਦਿੱਲੀ ਏਅਰਪੋਰਟ ਦੇ ਉੱਤੇ ਅੱਜ ਸਵੇਰ ਤੋਂ ਹੀ ਸਰਗਰਮੀਆਂ ਦੇਖੀਆਂ ਜਾ ਰਹੀਆਂ ਸੀਗੀਆਂ। ਕਾਫੀ ਤਣਾਅ ਸੀ, ਕਾਫੀ ਸਖਤੀ ਸੀ, ਹੈ ਨਾ, ਕਾਫੀ ਹਲਚਲ ਸੀ। ਤੇ ਉਸ ਤੋਂ ਬਾਅਦ ਫਿਰ ਜਿੱਦਾਂ ਹੀ ਉਹ ਜਹਾਜ਼ ਆਉਂਦਾ ਹੈ ਤੇ ਉਸ ਤੋਂ ਬਾਅਦ NIA ਦੀ ਟੀਮ ਤੁਰੰਤ ਲਾਰੈਂਸ ਬਿਸ਼ਨੋਈ ਦਾ ਭਰਾ ਜਿਹੜਾ ਮਤਲਬ ਕਿ ਹੈ ਨਾ, ਉਸ ਨੂੰ ਤੁਰੰਤ ਗ੍ਰਿਫਤਾਰ ਕਰ ਲੈਂਦੀ ਹੈ। ਸੋ ਇਸ ਦੀ ਗ੍ਰਿਫਤਾਰੀ ਤੋਂ ਬਾਅਦ ਉਸ ਨੂੰ ਬਕਾਇਦਾ ਪਟਿਆਲਾ ਹਾਊਸ ਜਿਹੜੀ ਅਦਾਲਤ ਹੈ, ਉੱਥੇ ਕੋਰਟ ਹੈ, ਉਹਦੇ ਵਿੱਚ ਪੇਸ਼ ਕੀਤਾ ਜਾਂਦਾ। ਅਨਮੋਲ ਬਿਸ਼ਨੋਈ ਨੂੰ ਦਿੱਲੀ ਦੀ ਪਟਿਆਲਾ ਹਾਊਸ ਅਦਾਲਤ ਦੇ ਵਿੱਚ ਫਿਰ ਪੇਸ਼ ਕੀਤਾ ਜਾਂਦਾ।
ਹੂੰ।
ਆਪਾਂ ਕੱਲ੍ਹ ਵੀ ਗੱਲ ਕਰ ਰਹੇ ਸੀ ਕਿ ਉੱਥੇ ਇਹ ਨਾਂ ਬਦਲ ਕੇ ਗਿਆ, ਹੈ ਨਾ, ਉੱਥੇ ਆਪਣੀ ਪਹਿਚਾਣ ਬਦਲ ਕੇ ਗਿਆ ਤੇ ਗਿਆ ਵੀ ਗੈਰ ਕਾਨੂੰਨੀ ਤਰੀਕੇ ਨਾਲ।
ਜੀ।
ਕਹਿੰਦੇ ਪਹਿਲਾਂ ਇੱਥੋਂ ਪਤਾ ਨਹੀਂ ਦੁਬਈ ਦੁਬਈ ਕੰਨੀ ਲੰਘਿਆ ਜੀ, ਫਿਰ ਕਿਤੋਂ ਹੋਰ ਉੱਧਰ ਹੋ ਕੇ ਗਿਆ। ਚਲੋ ਜੋ ਵੀ ਹੈ, ਹੁਣ ਉੱਥੇ ਦੇ ਹਿਸਾਬ ਨਾਲ ਤਾਂ ਇਲੀਗਲ ਐਂਟਰੀ ਦੇ ਹਵਾਲੇ ਨਾਲ ਤੋਰਿਆ ਅਗਲਿਆਂ ਨੇ ਤਾਂ, ਹੈ ਨਾ।
ਹੂੰ ਹੂੰ ਹੂੰ।
ਤੇ ਪਰ ਇੱਥੇ ਇਹ ਲੋੜੀਂਦਾ ਵਾਂਟਡ ਸੀਗਾ, ਉਹਨਾਂ ਨੂੰ ਮਤਲਬ ਵੱਖ ਵੱਖ ਕੇਸਾਂ 'ਚ ਪੰਜਾਬ ਸਰਕਾਰ ਵੀ ਖਾਸੇ ਚੱਕੀ ਫਿਰਦੀ ਆ, ਹੈ ਨਾ, ਰਾਜਸਥਾਨ 'ਚ ਵੀ ਖਾਸੇ ਕੇਸ ਨੇ, ਹੈ ਨਾ, ਮਹਾਰਾਸ਼ਟਰ ਵੀ ਭਾਲ ਕਰ ਰਹੀ ਹੈ।
ਜੀ।
ਕਹਿੰਦੇ ਜੀ ਕਈ ਥਾਵਾਂ ਦੇ ਉੱਤੇ ਉਹਦੀ ਕੜੀ ਜੁੜਦੀ ਹੈ ਜੀ। 2 ਦਰਜਨ ਤੋਂ ਵੱਧ ਤਾਂ ਮਾਮਲੇ ਸਿੱਧੇ ਨੇ ਉਹਦੇ ਉੱਤੇ, ਜਿਹਨਾਂ ਵਿੱਚੋਂ ਚਰਚਿਤ ਮਾਮਲਿਆਂ ਚੋਂ 3-4 ਮਾਮਲੇ ਖੂਬ, ਮਤਲਬ ਬਾਲੀਵੁੱਡ ਅਦਾਕਾਰ ਸਲਮਾਨ ਖਾਨ ਦੇ ਘਰ ਬਾਹਰ ਫਾਇਰਿੰਗ ਦਾ ਮਾਮਲਾ ਹੈ, ਬਾਬਾ ਸਿੱਦੀਕੀ ਦੇ ਕਤਲ ਦਾ ਮਾਮਲਾ ਹੈ, ਫਿਰ ਉਹ ਤੋਂ ਬਾਅਦ ਸਿੱਧੂ ਮੂਸੇਵਾਲੇ ਦੇ ਕਤਲਕਾਂਡ ਦੇ ਮਾਮਲੇ 'ਚ ਲੋੜੀਂਦਾ ਸੀ।
ਜੀ।
ਉਹ ਤੋਂ ਬਿਨਾਂ ਕਿੰਨੇ ਹੀ ਫਿਰੌਤੀ ਦੇ, ਲੁੱਟਾਂ ਖੋਹਾਂ ਦੇ ਇਹਨਾਂ ਮਾਮਲਿਆਂ ਦੇ ਵਿੱਚ ਇਹਦਾ ਨਾਂ ਜੁੜਦਾ। ਸੋ ਫਿਰ ਲਾਰੈਂਸ ਬਿਸ਼ਨੋਈ ਦਾ ਖਾਸ ਤੇ ਹੈ ਨਾ ਉਹ ਦੂਆ ਜਿਹੜਾ ਕਿਹੜਾ ਇੱਕ ਬਰਾੜ ਸੀਗਾ ਉਹਦੇ ਨੇੜਲਾ ਦੱਸਿਆ ਜਾ ਰਿਹਾ ਸੀਗਾ, ਫਿਰ ਭਰਾ ਹੈ ਉਹਦਾ ਸਿੱਧਾ ਲਾਰੈਂਸ ਬਿਸ਼ਨੋਈ ਦਾ। ਸੋ ਇਸ ਲਈ ਕਈ ਪਹਿਲੂਆਂ ਤੋਂ ਇਹ ਸਵਾਲ ਖੜੇ ਸੀਗੇ।
ਜੀ।
ਸੋ ਇਹ ਸਾਰਿਆਂ ਦੇ ਵਿੱਚ ਹੁਣ ਮਤਲਬ ਜਦੋਂ NIA ਨੇ ਗ੍ਰਿਫਤਾਰ ਕੀਤਾ ਤੇ ਉਹਨੂੰ ਕੋਰਟ 'ਚ ਪੇਸ਼ ਕੀਤਾ ਤੇ ਉਹਨਾਂ ਨੇ 15 ਦਿਨ ਦਾ ਉਹਦਾ NIA ਨੇ ਰਿਮਾਂਡ ਮੰਗਿਆ ਸੀ
ਹੂੰ ਹੂੰ
ਤੇ ਉਹਨਾਂ ਨੂੰ 11 ਦਿਨਾਂ ਦਾ ਰਿਮਾਂਡ ਮਿਲ ਗਿਆ ਜੀ।
ਹੂੰ।
ਸੋ ਹੁਣ ਆਉਂਦੇ ਹੀ ਜਿਹੜਾ NIA ਨੇ ਸਵਾਗਤ ਕੀਤਾ ਤੇ ਹੁਣ ਉਹਨਾਂ ਕੋਲ 11 ਦਿਨ ਮੇਜ਼ਬਾਨੀ ਦਾ ਮੌਕਾ ਹੈ। ਸੋ 11 ਦਿਨ ਦੇ ਵਿੱਚੋਂ ਕੀ ਕੀ ਉਗਲਾਉਂਦੇ ਨੇ, ਕੀ ਕੀ ਉਹ ਤੋਂ ਜਾਣਕਾਰੀ ਹਾਸਲ ਕਰਦੇ ਨੇ, ਇਹ ਇਹਨਾਂ ਮਾਮਲਿਆਂ ਨੂੰ ਕਿਵੇਂ ਅੱਗੇ ਵਧਾਉਂਦੇ ਨੇ, ਪੰਜਾਬ ਸਰਕਾਰ ਕੋਈ ਪਹੁੰਚ ਅਪਰੋਚ ਕਰੂਗੀ ਕਿ ਸਾਨੂੰ ਵੀ ਲੋੜੀਂਦਾ ਸਾਨੂੰ ਵੀ ਦਿੱਤਾ ਜਾਵੇ, ਹੈ ਨਾ, ਬਾਕੀ ਸੂਬਿਆਂ ਦੀ ਸਰਕਾਰਾਂ ਵੀ ਕਰਨਗੀਆਂ ਕਿ ਇਕੱਠੇ ਮਾਮਲੇ ਚੱਲਣਗੇ, ਕਿੱਧਰ ਨੂੰ ਗੱਲ ਤੁਰਦੀ ਹੈ, ਹੋਰਨਾਂ ਲਈ ਕੀ ਚੁਣੌਤੀ ਬਣਦੀ ਹੈ। ਇਹ ਕਈ ਸਵਾਲ ਅੱਜ ਨਵੇਂ ਨਾਲ ਖੜੇ ਹੋ ਗਏ। ਸੋ ਇਸ ਲਈ ਜੀ ਮਤਲਬ ਅੱਜ ਸਵੇਰ ਤੋਂ ਹੀ ਭਾਰਤ ਦੇ ਵਿੱਚ ਇਸ ਖਬਰ ਨੂੰ ਲੈ ਕੇ ਕਾਫੀ ਚਰਚਾ ਬਣੀ ਹੋਈ ਹੈ।
ਜੀ। ਤੇ ਦੀਪਕ ਜੀ, EO ਦੇ ਘਰੇ ਦੱਬਿਆ ਕਿਸਾਨਾਂ ਦਾ ਸਮਾਨ ਬਰਾਮਦ ਹੋਇਆ, ਕੀ ਵੇਰਵਾ ਜੀ ਇਸ ਖਬਰ ਦਾ?
ਬਿਲਕੁਲ ਜੀ, ਸਭ ਨੂੰ ਯਾਦ ਹੋਏਗਾ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਜਿਹੜਾ ਇੱਕ ਅੰਦੋਲਨ ਚੱਲਿਆ ਸੀ, ਉਸ ਅੰਦੋਲਨ ਨੂੰ ਕਿਵੇਂ ਸਰਕਾਰੀ ਮੀਟਿੰਗ ਦੇ ਹਵਾਲੇ ਨਾਲ ਕੇਂਦਰ ਤੇ ਪੰਜਾਬ ਨਾਲ ਮੀਟਿੰਗ ਹੈ ਜੀ, ਉਹ ਮੀਟਿੰਗ ਬੁਲਾ ਕੇ ਉੱਧਰ ਉਹ ਸਾਰਾ ਕੁਝ ਪੱਟ ਪਟਈਆ ਹੋਇਆ।
ਹੂੰ ਹੂੰ
ਕੁਝ ਤਰ੍ਹਾਂ ਕਹਿੰਦੀਆਂ ਕਿ ਕੁਝ ਜਥੇਬੰਦੀਆਂ ਦੇ ਆਗੂਆਂ ਨੂੰ ਪਤਾ ਸੀ ਜੀ, ਉਹਨਾਂ ਨੇ ਜਾਣ ਕੇ ਚੁੱਪੀ ਧਾਰੀ ਜੀ, ਕੁਝ ਕਹਿੰਦੇ ਕਿ ਧੱਕਾ ਹੋ ਗਿਆ, ਵਧੀਕੀ ਹੋ ਗਈ। ਪਰ ਅੰਦੋਲਨ ਨੂੰ ਹਟਾਉਣ ਲਈ ਕਈ ਸਰਕਾਰਾਂ ਨੇ ਕਈ ਵਾਰ ਆਪਣੀ ਤਾਕਤ ਦਾ ਮੁਜ਼ਾਹਰਾ ਕੀਤਾ, ਕੋਸ਼ਿਸ਼ਾਂ ਵੀ ਕੀਤੀਆਂ ਤੇ ਮੁਜ਼ਾਹਰਾ ਵੀ ਕੀਤਾ।
ਹੂੰ ਹੂੰ
ਕਈ ਵਾਰ ਇਹਦੇ ਵਿੱਚ ਮਤਲਬ ਕਿ ਸਰਕਾਰਾਂ ਆਪਣੀ ਦਲਬਲ ਦੀ ਵਰਤੋਂ ਕਰਦੀਆਂ, ਪਰ ਇਹ 70-72 ਸਾਲਾਂ 'ਚ ਇਨਕਲਾਬ ਦੀ ਸਰਕਾਰ 'ਚ ਪਹਿਲੀ ਵਾਰ ਹੋਇਆ ਕਿ ਅੰਦੋਲਨ ਨੂੰ ਖਦੇੜਨ ਦੇ ਨਾਲ ਨਾਲ ਅੰਦੋਲਨਕਾਰੀਆਂ ਦਾ ਸਮਾਨ ਵੀ ਸਰਕਾਰੀ ਤੌਰ ਦੇ ਉੱਤੇ ਚੋਰੀ ਹੋਵੇ। ਮਤਲਬ ਸਰਕਾਰੀ ਤੌਰ ਤੇ ਮੈਂ ਇਸ ਲਈ ਕਹਿ ਰਿਹਾ ਕਿ ਐਮਐਲਏਆਂ ਦੇ ਰਿਸ਼ਤੇਦਾਰਾਂ ਦੇ, ਐਮਐਲਏਆਂ ਦੇ ਘਰਾਂ ਚੋਂ, ਉਹਨਾਂ ਦੇ ਨੇੜਲਿਆਂ ਦੇ ਘਰਾਂ ਚੋਂ ਉਹਨਾਂ ਦੀ ਨਿਸ਼ਾਨਦੇਹੀ ਤੇ ਸਮਾਨ ਬਰਾਮਦ ਹੋ ਰਿਹਾ ਸੀ।
ਹੂੰ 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 ਹੂੰ
ਸਰਕਾਰੀ ਤੌਰ ਤੇ ਮੈਂ ਇਸ ਲਈ ਕਹਿ ਰਿਹਾ ਕਿ ਨਾਭਾ ਦੇ ਨਗਰ ਨਿਗਮ ਦੀ ਮਹਿਲਾ ਜਿਹੜੀ ਪ੍ਰਧਾਨ ਸੀ, ਉਹਦੇ ਘਰ ਵਾਲੇ, ਮਹਿਲਾ ਪ੍ਰਧਾਨ ਸੀ, ਉਹਦੇ ਘਰ ਵਾਲੇ ਦੇ ਟਿਕਾਣਿਆਂ ਤੋਂ ਟਰੈਲੀਆਂ ਤੱਕ ਬਰਾਮਦ ਹੋਈਆਂ।
ਹੂੰ ਹੂੰ
ਤੇ ਹੁਣ ਉਹ ਤੋਂ ਗਾਂਹ ਚਲੀ ਗਈ ਗੱਲ।
ਜੀ।
ਲੰਘੇ 2-3 ਦਿਨਾਂ ਤੋਂ ਕਿਸਾਨ ਆਗੂ ਇਸ ਗੱਲ ਨੂੰ ਲੈ ਕੇ ਨਾਭੇ ਦੇ ਵਿੱਚ ਬਜਿੱਦ ਸੀ ਕਿ ਵੀ EO ਦਾ ਜਿਹੜਾ ਦਫ਼ਤਰ ਹੈ ਉਹਦੇ ਸਾਹਮਣੇ EO ਦੀ ਰਿਹਾਇਸ਼ ਹੈ, ਉਸ ਰਿਹਾਇਸ਼ ਦੇ ਅੰਦਰ ਉਹ ਕਹਿੰਦੇ ਕਿ ਮਿੱਟੀ ਪੱਟ ਕੇ, ਟੋਆ ਪੱਟ ਕੇ ਸਾਡਾ ਸਮਾਨ ਦੱਬਿਆ ਹੋਇਆ ਜਿਹੜਾ ਮਤਲਬ ਉੱਥੋਂ ਚੱਕ ਕੇ ਲਿਆਂਦਾ।
ਹੂੰ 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 ਹੂੰ
ਉਹ ਕਿੰਨਾ ਸਮਾਨ ਖੁਰਦ-ਬੁਰਦ ਹੋਇਆ ਮਤਲਬ ਟਰੈਲੀਆਂ ਹੈ ਨਾ, ਫਿਰ ਉਹਦੇ ਅੰਦਰ ਪਿਆ ਟੈਂਟ ਸਮਾਨ, ਰਿਹਾਇਸ਼ੀ ਸਮਾਨ, ਚੁੱਲ੍ਹੇ ਚੌਂਕਾ, ਕੂਲਰ, ਪੱਖੇ, ਏਸੀ, ਪਤਾ ਨਹੀਂ ਕੀ ਕੁਛ ਹੈ ਨਾ।
ਜੀ।
ਤੇ ਜੀ ਕਿਸਾਨਾਂ ਨੇ ਇੱਕ ਦੋ ਦਿਨ ਤੋਂ ਰੌਲਾ ਪਾਇਆ ਵਾ ਸੀ, ਨਹੀਂ ਪ੍ਰਸ਼ਾਸਨ ਗੱਲ ਸੁਣ ਰਿਹਾ ਸੀ। ਫਿਰ ਉਹ ਧਰਨੇ ਤੇ ਬੈਠ ਗਏ। ਫਿਰ ਪਟਿਆਲੇ ਤੋਂ ਪੁਲਿਸ ਦੀਆਂ ਟੀਮਾਂ ਵੀ ਆਈਆਂ। ਉਹ ਕਹਿੰਦੇ ਵੀ ਕਿਸੇ ਦੇ ਘਰ ਦੇ ਅੰਦਰ ਜਾ ਕੇ ਅਸੀਂ ਏਦਾਂ ਕਿਵੇਂ ਪੁੱਟ ਸਕਦੇ, ਸਾਨੂੰ ਆਰਡਰ ਚਾਹੀਦਾ, ਅਧਿਕਾਰੀ ਚਾਹੀਦਾ। ਫਿਰ ਅੱਜ ਜੀ ਅਧਿਕਾਰੀ ਆ ਗਿਆ, ਅਧਿਕਾਰੀ ਨੇ EO ਬੁਲਾ ਲਿਆ। EO ਕਹਿੰਦਾ ਜੀ ਨਾਂ ਤਾਂ ਮੇਰੇ ਤੇ ਬੋਲਦੀ ਹੈ ਰਿਹਾਇਸ਼, ਪਰ ਮੈਂ ਤਾਂ ਇੱਥੇ ਰਹਿੰਦਾ ਨਹੀਂ ਜੀ, ਮੇਰਾ ਤਾਂ ਇੱਥੋਂ ਚੰਦ ਕਿਲੋਮੀਟਰ ਦੂਰ ਪਿੰਡ ਹੈ ਜੀ, ਮੈਂ ਤਾਂ ਆਪਣੇ ਪਿੰਡ ਜਾ ਕੇ ਰਹਿੰਦਾ ਜੀ।
ਜੀ।
ਉਹ ਕਹਿੰਦੇ ਵੀ ਰਹਿੰਦਾ ਹੋਵੇ ਨਾ ਰਹਿੰਦਾ ਹੋਵੇ, ਜਦੋਂ ਤੁਹਾਡੇ ਨਾਂ ਤੇ ਹੈ, ਇਹ ਘਰ ਤੁਹਾਨੂੰ ਮਿਲਿਆ ਵਾ, ਤਾਂ ਫਿਰ ਜ਼ਿੰਮੇਵਾਰੀ ਤੁਹਾਡੀ ਹੈ, ਤੁਹਾਡੇ ਘਰ 'ਚ ਕੋਈ ਕੁਛ ਕਰ ਜਾਵੇ।
ਹੂੰ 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 ਹੂੰ
ਉਹ ਕਹਿੰਦੇ ਨਹੀਂ ਜੀ, ਇੱਥੇ ਨਾ ਜਿਹੜੀ ਪਹਿਲਾਂ ਮਹਿਲਾ ਪ੍ਰਧਾਨ ਸੀ ਜੀ ਨਗਰ ਨਿਗਮ ਦੀ, ਨਗਰ ਕੌਂਸਲ ਦੀ ਹੈ ਨਾ, ਉੱਥੇ ਦੀ ਨਾਭਾ ਦੀ, ਉਹਦੇ ਘਰ ਵਾਲੇ ਦਾ ਇੱਥੇ ਬੈਠਣ ਉੱਠਣ ਸੀ, ਉਹਨੇ ਦਫ਼ਤਰ ਬਣਾਇਆ ਸੀ।
ਹੂੰ
ਮਤਲਬ ਕਿਹੜੇ ਅਧਿਕਾਰ ਨਾਲ ਬਣਾਇਆ ਸੀ ਉਹਨੇ ਦਫ਼ਤਰ, ਉਹ ਕੀ ਲੱਗਦਾ ਸੀ ਜੀ ਉਸ ਟਿਕਾਣੇ ਦਾ?
ਜੀ।
ਇਹ ਸਵਾਲ ਫਿਰ EO ਨੂੰ ਵੀ ਖੜਾ।
ਹੂੰ
ਤੇ ਫਿਰ ਜੀ ਚਲੋ ਆਖਰ ਜੇਸੀਬੀ ਬੁਲਾ ਲਈ ਤੇ ਪੱਟਣਾ ਸ਼ੁਰੂ ਕਰਤਾ।
ਹੂੰ
ਜਦੋਂ ਪੱਟਿਆ ਤਾਂ ਉਹਦੇ ਵਿੱਚੋਂ ਟਰੈਲੀਆਂ ਦੀਆਂ ਬਿੱਡਾਂ, ਕੁਝ ਹੋਰ ਸਮਾਨ ਅਜਿਹਾ ਨਿਕਲਣਾ ਸ਼ੁਰੂ ਹੋ ਗਿਆ। ਸੋ ਹੁਣ ਸਵਾਲ ਇਹ ਹੈ ਕਿ ਜਦੋਂ ਸਰਕਾਰ ਨੂੰ ਇਹ ਪਤਾ ਲੱਗ ਗਿਆ, ਸਿਸਟਮ ਨੂੰ ਇਹ ਪਤਾ ਲੱਗ ਗਿਆ ਕਿ ਪਹਿਲਾਂ ਟਰੈਲੀਆਂ ਇਹਨਾਂ ਦੇ ਘਰਾਂ ਚੋਂ ਬਰਾਮਦ ਹੋਈਆਂ, ਇਹਨਾਂ ਦੇ ਟਿਕਾਣਿਆਂ ਚੋਂ ਬਰਾਮਦ ਹੋਈਆਂ, ਉਹਦੇ ਆਧਾਰ ਦੇ ਉੱਤੇ ਅਗਲੀ ਕਾਰਵਾਈ ਅਜੇ ਤੱਕ ਕੋਈ ਨਹੀਂ ਕੀਤੀ ਤੁਸੀਂ।
ਹੂੰ
ਉਲਟਾ ਇਸ ਗੱਲ ਨੂੰ ਵੀ ਮਿੱਟੀ ਪਾ ਰਹੇ ਸੀ ਤੁਸੀਂ ਤਾਂ, ਜੇ ਇਹ ਕਿਸਾਨ ਨਾ ਧਰਨਾ ਲਾਉਂਦੇ ਤਾਂ ਪੱਟੇ ਨਹੀਂ ਹੋਣਾ ਸੀ, ਅਜਿਹਾ ਕਿੰਨਾ ਕੁਝ ਦੱਬਿਆ ਪਿਆ। ਤੇ ਜੇ ਸਰਕਾਰ ਉਹਦੀ ਪੈਰਵੀ ਵੀ ਨਹੀਂ ਕਰਦੀ, ਪੜਾਅ ਪੜਾਅ ਤੇ ਜਿਹਦਾ ਮਾਲ ਚੋਰੀ ਹੋਇਆ ਉਹੀ ਚੋਰਾਂ ਦੀ ਪੈੜ ਨੱਪਦਾ ਫਿਰੀ ਜਾਵੇ, ਫਿਰ ਇਹ ਸਰਕਾਰੀ ਚੋਰੀ ਨਾ ਮੰਨੀਏ ਤਾਂ ਹੋਰ ਕੀ ਮੰਨੀਏ ਜੀ।
ਜੀ। ਹੂੰ
ਸੋ ਹੁਣ EO ਵੀ ਫਸੇ ਨੇ ਹੈ ਨਾ, ਪਹਿਲੇ ਪ੍ਰਧਾਨ ਦਾ ਘਰ ਵਾਲਾ ਵੀ ਫਸਿਆ, ਤੇ ਪਰ MLA ਤੋਂ ਲੈ ਕੇ ਮੰਤਰੀ ਤੋਂ ਲੈ ਕੇ ਸਰਕਾਰ ਤੱਕ ਚੁੱਪ ਹੈ ਜੀ।
ਹੂੰ
ਮਤਲਬ ਮੁੱਖ ਮੰਤਰੀ ਸਾਹਿਬ ਕਹਿੰਦੇ ਹੁੰਦੇ ਸੀ ਕਬੂਤਰ ਦੇ ਅੱਖਾਂ ਮੀਚਣ ਨਾਲ ਖਤਰਾ ਥੋੜ੍ਹਾ ਟਲ ਜਾਂਦਾ। ਸੋ ਮੁੱਖ ਮੰਤਰੀ ਸਾਹਿਬ ਮੀਚੀ ਰੱਖੋ ਪੰਜਾਬ ਦੇ ਮਸਲਿਆਂ ਤੋਂ ਅੱਖਾਂ, ਤੁਹਾਡੀ ਪਾਰਟੀ ਤੇ ਮੰਡਰਾ ਰਿਹਾ ਖਤਰਾ ਟਲਣ ਵਾਲਾ ਨਹੀਂ।
ਹੂੰ ਦੀਪਕ ਜੀ, Rahul Gandhi ਦੇ ਖਿਲਾਫ ਚਿੱਠੀ ਲਿਖੀ ਗਈ ਹੈ ਤੇ ਚਿੱਠੀ ਲਿਖਣ ਵਾਲਿਆਂ ਦੇ ਵਿੱਚ 272 ਸਾਬਕਾ ਜੱਜ, ਅਧਿਕਾਰੀ ਤੇ ਫੌਜੀ ਨੁਮਾਇੰਦੇ ਸ਼ਾਮਲ ਨੇ। ਉਹਨਾਂ ਨੇ ਚਿੱਠੀ ਕਿਉਂ ਲਿਖੀ ਤੇ ਚਿੱਠੀ ਦੇ ਵਿੱਚ ਕੀ ਲਿਖਿਆ?
ਬਿਲਕੁਲ ਵਿਜੇ ਜੀ, ਇਹ ਕਾਫੀ ਗੰਭੀਰ ਪਹਿਲੂ ਹੈ ਕਿ ਜੇ ਦੇਸ਼ ਦੇ ਸਾਬਕਾ ਜੱਜ, ਸਾਬਕਾ ਫੌਜੀ ਅਧਿਕਾਰੀ, ਸਾਬਕਾ ਰਾਜਦੂਤ, ਸਾਬਕਾ ਵੱਡੇ ਚੀਫ ਸੈਕਟਰੀ, ਸੈਕਟਰੀ, ਇਸ ਰੈਂਕ ਦੇ ਵੱਡੇ ਅਧਿਕਾਰੀ ਜੇ ਵਿਰੋਧੀ ਧਿਰ ਦੇ ਲੀਡਰ ਖਿਲਾਫ ਚਿੱਠੀ ਲਿਖਦੇ ਨੇ, ਇੱਕ ਰਾਸ਼ਟਰੀ ਪਾਰਟੀ ਖਿਲਾਫ ਚਿੱਠੀ ਲਿਖਦੇ ਨੇ, ਤਾਂ ਬੜੀ ਗੰਭੀਰਤਾ ਨਾਲ ਇਸ ਪਹਿਲੂ ਲੈਣ ਦੀ ਲੋੜ ਹੈ।
ਜੀ।
Rahul Gandhi ਨੂੰ ਔਰ ਕਾਂਗਰਸ ਪਾਰਟੀ ਨੂੰ ਨਿਸ਼ਾਨੇ ਤੇ ਰੱਖਦਿਆਂ 272 ਦੇ ਕਰੀਬ ਇਹ ਕੁੱਲ ਅਧਿਕਾਰੀ ਨੇ ਜਿਨ੍ਹਾਂ ਨੇ ਚਿੱਠੀ ਲਿਖੀ ਹੈ।
ਹੂੰ ਹੂੰ
ਮੈਂ ਦੇਖ ਰਿਹਾ ਸੀ ਇਹਦੇ ਵਿੱਚ 16 ਤਾਂ ਸਾਬਕਾ ਜੱਜ ਨੇ ਵਿਜੇ ਜੀ, ਤੇ 123 ਦੇ ਕਰੀਬ ਰਿਟਾਇਰਡ ਬਿਊਰੋਕਰੇਟਸ ਨੇ, ਮਤਲਬ ਜਿਹਦੇ ਵਿੱਚ 14 ਸਾਬਕਾ ਰਾਜਦੂਤ ਵੀ ਸ਼ਾਮਲ ਨੇ ਸਾਡੇ, ਤੇ 133 ਦੇ ਕਰੀਬ ਰਿਟਾਇਰਡ ਫੌਜੀ ਅਧਿਕਾਰੀ ਵੀ ਨੇ।
ਹੂੰ ਹੂੰ
ਸੋ ਇੰਜ ਇਹ 272 ਦੇ ਕਰੀਬ ਮਤਲਬ ਕਿ ਇਹ ਗਿਣਤੀ ਦੱਸੀ ਜਾ ਰਹੀ ਹੈ, 272।
ਹੂੰ
ਤੇ ਇਹਦੇ ਵਿੱਚੋਂ ਮਤਲਬ ਜਿਹੜਾ ਪਹਿਲੂ ਉੱਭਰਿਆ, ਉਹ ਉੱਭਰਿਆ ਵੋਟ ਚੋਰੀ ਨੂੰ ਲੈ ਕੇ।
ਹੂੰ ਹੂੰ
ਇਹ ਚਿੱਠੀ ਦਾ ਬੇਸ ਇਸ ਗੱਲ ਤੇ ਹੈ, ਉਹ ਕਹਿੰਦੇ ਕਿ ਵਿਰੋਧੀ ਧਿਰ ਦਾ ਲੀਡਰ Rahul Gandhi ਲਗਾਤਾਰ ਚੋਣ ਕਮਿਸ਼ਨ ਨੂੰ ਨਿਸ਼ਾਨੇ ਤੇ ਰੱਖ ਰਿਹਾ। ਇਹਦੇ ਨਾਲ ਸੰਵਿਧਾਨਕ ਸਿਸਟਮ, ਲੋਕਤੰਤਰਕ ਸਿਸਟਮ, ਸੰਵਿਧਾਨਕ ਬਾਡੀ, ਲੋਕਤੰਤਰਕ ਬਾਡੀ ਜਦੋਂ ਨਿਸ਼ਾਨੇ ਤੇ ਰਹਿੰਦੀ ਹੈ ਤਾਂ ਲੋਕਾਂ ਦੇ ਮਨਾਂ 'ਚ ਉਤਰ ਜੂਗੀ।
ਹੂੰ
ਉਹਨਾਂ ਨੇ ਤਰਕ ਇਹ ਦਿੱਤਾ ਹੈ, ਉਹ ਕਹਿੰਦੇ ਕਿ ਵੀ ਜਿੱਥੇ ਜਿੱਥੇ ਵਿਰੋਧੀ ਧਿਰਾਂ ਭਾਜਪਾ ਜਾਂ ਉਹ ਤੋਂ ਬਿਨਾਂ ਸਹਿਯੋਗੀ ਵਾਲੀਆਂ ਸਰਕਾਰ ਦੇ ਰੂਪ 'ਚ ਜਿੱਤ ਜਾਣ, ਕਿਸੇ ਐਮਐਲਏ ਐਮਪੀ ਦੇ ਰੂਪ 'ਚ ਜਿੱਤ ਜਾਣ, ਉਹ ਸੀਟ ਨੂੰ ਲੈ ਕੇ ਤਾਂ ਸਵਾਲ ਨਹੀਂ ਖੜਾ ਕਰਦੀਆਂ।
ਹੂੰ ਹੂੰ
ਜਿੱਥੇ ਨਹੀਂ ਜਿੱਤਦੇ ਕਹਿੰਦੇ ਕਿ ਉੱਥੇ ਫਿਰ ਉਹ ਸਵਾਲ ਖੜਾ ਕਰਦੇ ਆ ਜੀ ਕਿ ਵੋਟ ਚੋਰੀ ਹੈ ਜੀ, ਇਹ ਤਾਂ ਜੀ ਚੋਣ ਕਮਿਸ਼ਨ ਮਿਲ ਗਿਆ ਜੀ। ਉਹ ਕਹਿੰਦੇ ਚੋਣ ਕਮਿਸ਼ਨ ਨੂੰ ਸਾਖ ਨੂੰ ਢਾਹ ਲਾ ਰਹੇ ਆ।
ਹੂੰ ਹੂੰ
ਮਤਲਬ ਚਿੱਠੀ ਨੂੰ ਤੇ ਚਿੱਠੀ ਲਿਖਣ ਵਾਲਿਆਂ ਨੂੰ ਜਦੋਂ ਤੁਸੀਂ ਦੇਖਦੇ ਹੋ ਤਾਂ ਤੁਹਾਨੂੰ ਇੱਕ ਗੰਭੀਰ ਪਹਿਲੂ ਲੱਗਦਾ।
ਜੀ।
ਪਰ ਜਦੋਂ ਤੁਸੀਂ ਸਿੱਕੇ ਦੇ ਦੂਏ ਪਹਿਲੂ ਤੇ ਖੜ ਕੇ ਦੇਖਦੇ ਹੋ ਤਾਂ ਇਹ ਹੈਰਾਨੀ ਵੀ ਹੁੰਦੀ ਹੈ ਕਿ ਜੇ ਇੱਕ ਇਸ ਮਸਲੇ ਨੂੰ ਲੈ ਕੇ ਦੇਸ਼ ਦੇ ਇਹ ਤਾਕਤਵਰ ਧਿਰਾਂ, ਇਹ ਰੋਸ਼ਨ ਦਿਮਾਗ ਧਿਰਾਂ ਇੱਕ ਪਲੇਟਫਾਰਮ ਤੇ ਇਕੱਠੀਆਂ ਹੋ ਸਕਦੀਆਂ, ਆਪਸ ਵਿੱਚ ਇੰਨਾ ਗਹਿਰਾ ਤਾਲਮੇਲ ਕਰ ਸਕਦੇ 272 ਬੰਦੇ ਕਿ ਇਸ ਵੋਟ ਚੋਰੀ ਦੇ ਮਾਮਲੇ ਤੇ ਚੋਣ ਕਮਿਸ਼ਨ ਦੇ ਹੱਕ ਦੇ ਲਈ, ਤਾਂ ਫਿਰ ਉਹ ਦੇਸ਼ ਦੇ ਆਰਥਿਕ ਮਸਲਿਆਂ ਨੂੰ ਲੈ ਕੇ, ਦੇਸ਼ ਦੇ ਅਮਨ ਕਾਨੂੰਨ ਦੀ ਸਥਿਤੀ ਨੂੰ ਲੈ ਕੇ, ਦੇਸ਼ ਦੇ ਸਰਕਾਰੀ ਯੋਜਨਾਵਾਂ ਦੇ ਹਵਾਲੇ ਨਾਲ ਸੂਬਿਆਂ ਦੇ ਹੱਕ ਹਕੂਕਾਂ ਨੂੰ ਲੈ ਕੇ, ਕੀ ਉਹਦੇ ਤੇ ਵੀ ਕਦੇ ਕਿਸੇ ਨੂੰ ਚਿੱਠੀ ਲਿਖ ਸਕਦੇ?
ਹੂੰ ਹੂੰ ਹੂੰ
ਕੀ ਪ੍ਰਧਾਨ ਮੰਤਰੀ ਨੂੰ, ਗ੍ਰਹਿ ਮੰਤਰੀ ਨੂੰ ਵੀ ਕਦੇ ਚਿੱਠੀ ਲਿਖ ਸਕਦੇ?
ਹੂੰ
ਇਹ ਵੀ ਸਵਾਲ ਖੜਾ।
ਜੀ।
ਤੇ ਕੁਝ ਧਿਰਾਂ ਕਹਿੰਦੀਆਂ ਕਿ ਇਹ ਪੂਰਾ ਡਿਜ਼ਾਈਨ ਦਾ ਹਿੱਸਾ, ਕਿ ਇਹਦੇ ਪਿੱਛੇ ਇੱਕ ਸਿਆਸੀ ਦਿਮਾਗ ਕੰਮ ਕਰ ਰਿਹਾ, ਜਿਨ੍ਹਾਂ ਨੂੰ ਇਹ ਪਤਾ ਹੈ ਕਿ ਤਾਜ਼ੇ-ਤਾਜ਼ੇ ਬਿਹਾਰ ਦੇ ਨਤੀਜੇ ਆਏ ਨੇ, ਇਹਨਾਂ ਨੇ ਉਹਦੇ ਤੇ ਸਵਾਲ ਖੜਾ ਕਰਨਾ, ਉਹ ਤੋਂ ਪਹਿਲਾਂ ਆਪਾਂ ਆਪਣਾ ਤੀਰ ਛੱਡ ਦੋ।
ਹੂੰ
ਕਹਿੰਦੇ ਤੀਰ ਛਡਾਇਆ ਗਿਆ ਜੀ, ਮੋਢਾ ਵਰਤਿਆ ਗਿਆ ਨਾ।
ਹੂੰ ਹੂੰ
ਪਰ ਅਗਲੇ ਕਹਿੰਦੇ ਕਿ ਅਸੀਂ ਵੀ ਐਡੇ ਐਡੇ ਅਹੁਦਿਆਂ ਤੇ ਰਹੇ ਹਾਂ, ਸਾਨੂੰ ਕਿਹੜਾ ਸਮਝ ਨਹੀਂ ਗਈ ਸੋ ਇਸ ਲਈ ਸਾਨੂੰ ਪਤਾ ਹੈ ਕਿ ਅਸੀਂ ਕੀ ਕਰਨਾ।
ਜੀ।
ਉਹ ਕਹਿੰਦੇ ਅਸੀਂ ਆਪਣੀ ਸਮਝ ਬੂਝ ਚੋਂ ਲਿਖਿਆ। ਸੁਣੇ ਚਿੱਠੀ ਦੀ ਕਾਫੀ ਚਰਚਾ ਜੀ। ਕਾਂਗਰਸ ਦਾ, ਰਾਹੁਲ ਗਾਂਧੀ ਦਾ ਤੇ ਪ੍ਰਤੀਕਰਮ ਆਉਣਾ ਬਾਕੀ ਹੈ, ਪਰ ਇਹ ਤੋਂ ਪਹਿਲਾਂ ਰਾਹੁਲ ਗਾਂਧੀ 3 ਵਾਰ ਮਤਲਬ ਕਿ ਪ੍ਰੈਸ ਕਾਨਫਰੰਸ ਕਰਕੇ ਚੋਣ ਕਮਿਸ਼ਨ ਨੂੰ ਇਸ ਵੋਟ ਚੋਰੀ ਦੇ ਮਾਮਲੇ ਨੂੰ ਲੋਕਾਂ ਦੀ ਕਚਹਿਰੀ 'ਚ ਲਿਆ ਚੁੱਕਿਆ।
ਜੀ।
ਤੇ ਜੇ ਉਹਦਾ ਯਕੀਨ ਬਣਿਆ ਹੁੰਦਾ ਤਾਂ ਫਿਰ ਲੋਕ ਲਹਿਰ ਬਣ ਜਾਂਦੀ, ਉਹ ਵੀ ਲੋਕ ਲਹਿਰ ਬਣਾਉਣ 'ਚ ਤਾਂ ਅਜੇ ਤੱਕ ਕਾਮਯਾਬ ਨਹੀਂ।
ਹੂੰ ਹੂੰ ਜੀ।
ਸੋ ਇਸ ਲਈ ਫੈਸਲਾ ਜਿਹੋ ਜਿਹਾ ਆਉਂਦਾ ਲੋਕ ਸਵੀਕਾਰ ਕਰ ਰਹੇ ਨੇ ਨਾ।
ਹੂੰ ਹੂੰ
ਸੋ ਫਿਰ ਜਾਂ ਤਾਂ ਇਹ ਇੱਕੋ ਵਾਰ ਕੋਈ ਅਜਿਹਾ ਵੱਡਾ ਹੋਊਗਾ ਕਿ ਨੇਪਾਲ ਵਰਗਾ ਨਾ ਹੋ ਜਾਵੇ ਜਿਹਦਾ ਫਿਕਰ ਖੜਾ, ਉਹ ਤੋਂ ਪਹਿਲਾਂ ਸਰਕਾਰ ਨੂੰ ਸਮਝਣ ਦੀ ਲੋੜ ਹੈ, ਜਾਂ ਸਰਕਾਰ ਇਹ ਯਕੀਨ ਬਹਾਲ ਕਰਾ ਦੇਵੇ ਕਿ ਵੀ ਚੋਣ ਕਮਿਸ਼ਨ ਸਹੀ ਹੈ।
ਜੀ। ਹੂੰ
ਸੋ ਹੁਣ ਇੱਕ ਤਰ੍ਹਾਂ ਨਾਲ ਆਹਮੋ ਸਾਹਮਣੇ ਦੀ ਲੜਾਈ ਸ਼ੁਰੂ ਹੋ ਗਈ ਹੈ। ਫਿਲਹਾਲ ਤਾਂ ਚੋਣ ਕਮਿਸ਼ਨ ਨਾਲ ਸੀ, ਹੁਣ ਇਸ ਤਰ੍ਹਾਂ ਨਾਲ ਇੱਕ ਨਵੇਂ ਧਿਰ ਦੇ ਸਾਹਮਣੇ ਆਉਣ ਨਾਲ ਰਾਹੁਲ ਗਾਂਧੀ ਜਾਂ ਕਾਂਗਰਸ ਲਈ ਚੁਣੌਤੀ ਦੋਹਰੀ ਹੋ ਗਈ ਹੈ। ਤੇ ਪਰ ਦੇਖਣ ਵਾਲੀ ਗੱਲ ਇਹ ਹੈ ਕਿ ਕੀ ਇਹ ਸੱਚਮੁੱਚ ਇਹਨਾਂ ਨੇ ਆਪਣੇ ਪਹਿਲੂ ਤੇ ਲਿਖਿਆ ਜਾਂ ਇਹ ਕੋਈ ਸਿਆਸੀ ਡਿਜ਼ਾਈਨ ਦਾ ਹਿੱਸਾ, ਇਹ ਆਉਂਦਾ ਵਕਤ ਤੈਅ ਕਰ ਦੇਗਾ ਜੀ।
ਜੀ ਦੀਪਕ ਜੀ, ਸਮਾਂ ਦੇਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ੍ਹ ਨੂੰ ਫੇਰ ਗੱਲ ਕਰਦੇ ਹਾਂ। ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ।
ਬਹੁਤ ਸ਼ੁਕਰੀਆ, ਸਤਿ ਸ਼੍ਰੀ ਅਕਾਲ।
Thank you.